ਸਰਦੁੱਲਾਪੁਰ ਦੇ ਸਾਹਮਣੇ ਬਿਲਕੁਲ ਜਿਹੜਾ ਬੰਨ੍ਹ ਹੈ, ਐਡਵਾਂਸ ਬੰਨ੍ਹ, ਉੱਥੇ ਵੀ ਸੰਗਤ ਲੱਗੀ ਹੋਈ ਹੈ, ਕਿਉਂਕਿ ਜਿਹੜਾ ਹੁਣ ਟੁੱਟ ਚੁੱਕਾ ਹੈ, ਜਿਹੜਾ ਨੁਕਸਾਨ ਹੋ ਗਿਆ ਹੈ, ਉਹਨੂੰ ਤੇ ਵਾਪਸ ਨਹੀਂ ਲਿਆਂਦਾ ਜਾ ਸਕਦਾ, ਪਰ ਜਿਹੜਾ ਬੰਨ੍ਹ ਬਚਾਇਆ ਜਾ ਸਕਦਾ, ਉਹਨੂੰ ਬਚਾਉਣ ਵਾਸਤੇ ਸੰਗਤ ਸੇਵਾ ਕਰ ਰਹੀ ਤੇ ਉੱਥੇ ਰੋਜ਼ਾਨਾ ਹੀ ਸੰਗਤਾਂ ਵਾਸਤੇ ਪ੍ਰਸ਼ਾਦੇ, ਪਾਣੀ ਪੀਣ ਵਾਸਤੇ ਜੋ ਵੀ ਉਹ ਹੁਕਮ ਕਰ ਦਿੰਦੀ ਸੰਗਤ, ਉਹ ਉੱਥੇ ਪਹੁੰਚਦੀ ਕਰਦੀ। ਸੋ ਸਾਰੇ ਹੀ ਪ੍ਰਬੰਧ ਵੱਲੋਂ ਜਿੱਥੇ ਕਿਤੇ ਵੀ ਜਿਹੜੇ ਰਿਹਾਇਸ਼ ਵਾਸਤੇ, ਜੇ ਕਿਸੇ ਨੂੰ ਰਿਹਾਇਸ਼ ਦੀ ਸਮੱਸਿਆ ਹੈ ਤਾਂ ਉਹ ਸਰਾਵਾਂ ਦੇ ਜਿਹੜੇ ਦਰਵਾਜ਼ੇ ਨੇ ਉਹ ਖੁੱਲ੍ਹੇ ਹੋਏ ਨੇ। ਭਾਈ ਕੋਈ ਵੀ ਜਿਹੜਾ ਹੜ੍ਹ ਪੀੜਤ ਹੈ ਜਾਂ ਕਿਸੇ ਜ਼ਰੂਰਤਮੰਦ ਨੂੰ ਲੋੜ ਹੈ, ਉਹ ਆ ਕੇ ਗੁਰੂ ਘਰ ਦੇ ਵਿੱਚ ਸ਼ਰਨ ਵੀ ਲੈ ਸਕਦਾ। ਸੋ ਇਹ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਉਂਕਿ ਸੰਗਤ ਦੇ ਸਹਿਯੋਗ ਨਾਲ ਹੀ ਚੱਲਦੀ ਹੈ, ਸਾਡੇ ਗੁਰੂ ਘਰਾਂ ਦੇ ਪ੍ਰਬੰਧ ਵੀ ਸੰਗਤ ਦੇ ਸਹਿਯੋਗ ਨਾਲ ਹੀ ਚੱਲਦੇ ਨੇ। ਇਸ ਕਰਕੇ ਅਸੀਂ ਸਾਰੇ ਭੈਣ ਭਰਾ ਹਾਂ।
ਗੁਰਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਪਹੁੰਚੇ ਹੋਏ ਹਾਂ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਬਾਊਪੁਰ ਦੇ ਵਿੱਚ, ਜਿੱਥੇ ਪਿਛਲੇ ਦਿਨਾਂ ਵਿੱਚ ਬਿਆਸ ਦਰਿਆ ਤੋਂ ਬੰਨ੍ਹ ਟੁੱਟਣ ਕਾਰਨ ਕਾਫੀ ਜਿਹੜਾ ਸਾਡੇ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ। ਸੋ ਉਸ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਪਹੁੰਚੇ ਅੱਜ। ਸਾਡੇ ਨਾਲ ਸੰਪਰਦਾ ਸਰਹਾਲੀ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਵੱਲੋਂ ਜਿਹੜਾ ਇੱਥੇ ਤੁਸੀਂ ਦੇਖ ਸਕਦੇ ਹੋ ਲੰਗਰ ਲਗਾਇਆ ਗਿਆ ਪਿੱਛੇ, ਤੇ ਨਾਲ ਮੇਰੇ ਨਾਲ ਸਿੰਘ ਮੌਜੂਦ ਹੈਗੇ। ਆਪਾਂ ਪਹਿਲੋਂ ਫਤਿਹ ਬੁਲਾ ਲੈਂਦੇ ਹਾਂ, ਬਾਕੀ ਆਪਾਂ ਗੱਲਬਾਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ। ਭਾਈ ਸਾਹਿਬ ਜੀ, ਲੰਗਰ ਹਮੇਸ਼ਾ ਸਾਡੀ ਲੋੜ ਵੀ ਹੈ ਤੇ ਸਾਡੀ ਸਿੱਖੀ ਦੀ ਪਹਿਚਾਣ ਵੀ ਹੈ। ਔਰ ਹਰੇਕ ਥਾਂ ਤੇ ਜਿੱਥੇ ਵੀ ਕੋਈ ਕਿਸ ਤਰ੍ਹਾਂ ਦੀ ਮੁਸੀਬਤ ਆਉਂਦੀ ਹੈ, ਸਾਡੇ ਵੱਲੋਂ ਵੱਡੇ ਪ੍ਰਬੰਧ ਹਰੇਕ ਤਰ੍ਹਾਂ ਦੇ ਕੀਤੇ ਜਾਂਦੇ। ਇੱਥੇ ਵੀ ਸੰਪਰਦਾ ਵੱਲੋਂ ਜਿਹੜਾ ਲੰਗਰ ਦੀ ਸੇਵਾ ਚੱਲ ਰਹੀ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਅਸੀਂ ਇਹਨਾਂ ਮਹਾਂਪੁਰਖਾਂ ਦੀ, ਬਾਬਾ ਅਵਤਾਰ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਮਹਾਂਪੁਰਖਾਂ ਵੱਲੋਂ ਇੱਥੇ ਵੀ ਲੰਗਰ ਦੀ ਸੇਵਾ ਜਿਹੜੀ ਆ ਬੰਨ੍ਹ ਦੇ ਉੱਤੇ ਕੀਤੀ ਜਾ ਰਹੀ ਆ, ਪਿੰਡ ਬਾਊਪੁਰ ਤੋਂ ਜਿੱਥੇ ਬੰਨ੍ਹ ਟੁੱਟਿਆ ਸੀ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਹੋਰ ਵੀ ਬਹੁਤ ਮਹਾਂਪੁਰਖ ਆ ਜਿਨ੍ਹਾਂ ਵੱਲੋਂ ਇੱਥੇ ਬੰਨ੍ਹ ਦੇ ਉੱਤੇ ਲੰਗਰ ਲਗਾਏ ਗਏ। ਗੁਰੂ ਨਾਨਕ ਪਾਤਸ਼ਾਹ ਨੇ ਇੱਕ ਲੰਗਰ ਦੀ ਤੇ ਜਿਹੜੀ ਸਭ ਤੋਂ ਵਧੀਆ ਚਲਾਈ ਹੋਈ ਆ ਪਰੰਪਰਾ, ਉਸ ਦੇ ਅਕੋਰਡਿੰਗ ਸਾਰੀ ਸੰਗਤ ਜਿਹੜੀ ਹੈਗੀ ਸੇਵਾ ਕਰਦੀ ਹੈ ਜੀ। ਤੇ ਅਸੀਂ ਇਹਨਾਂ ਮਹਾਂਪੁਰਖਾਂ ਦਾ ਵੀ ਤੇ ਜਿਹੜੀ ਇਹ ਸੰਗਤ ਇੱਥੇ ਬੰਨ੍ਹ ਦੇ ਉੱਤੇ ਸੇਵਾ ਕਰ ਰਹੀ ਹੈ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਇੱਦਾਂ ਸੰਗਤਾਂ ਸੇਵਾ ਕਰਦੇ ਰਹਿਣ, ਗੁਰੂ ਨਾਨਕ ਪਾਤਸ਼ਾਹ ਮਿਹਰਾਂ ਰੱਖਣ। ਜਿੰਨਾ ਵੀ ਇਹ ਮਤਲਬ ਖਤਰੇ ਵਾਲੀ ਜਿਹੜੀ ਸਥਿਤੀ ਦੇ ਵਿੱਚੋਂ ਕੱਢਣ ਵਾਸਤੇ ਸੰਗਤਾਂ ਇਦਾਂ ਹੀ ਤਨੋਂ ਮਨੋਂ ਸੇਵਾ ਕਰਦੀਆਂ ਰਹਿਣ। ਅਸੀਂ ਧੰਨਵਾਦ ਕਰਦੇ ਹਾਂ ਗੁਰਦੁਆਰਾ ਬੇਰ ਸਾਹਿਬ ਵੱਲੋਂ ਵੀ, ਸਾਰੀ ਸੰਗਤ ਵੱਲੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ।
ਬਾਬਾ ਜੀ, ਇੱਥੇ ਮੌਜੂਦ ਆਪਾਂ ਸਾਰੇ ਹਾਲਾਤ ਦੇਖ ਰਹੇ ਹਾਂ, ਲੰਗਰ ਵੀ ਚੱਲ ਰਿਹਾ, ਵੱਖ ਵੱਖ ਤਰ੍ਹਾਂ ਦੇ ਹੋਰ ਵੀ ਜਿਹੜੇ ਕਾਰਜ ਚੱਲ ਰਹੇ ਆ ਜਿਹੜੇ ਬੰਨ੍ਹ ਨੂੰ ਬੰਨ੍ਹਣ। ਤੁਸੀਂ ਵੀ ਇੱਥੇ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ, ਜਿੱਥੋਂ ਉਚੇਚੇ ਤੌਰ ਤੇ ਜਿਸ ਦਿਨ ਦੀ ਇਹ ਆਫਤ ਕੁਦਰਤੀ ਆਈ ਹੋਈ ਹੈ, ਉਸ ਦਿਨ ਤੋਂ ਹੀ ਸਾਡੇ ਅਤੀ ਸਤਿਕਾਰਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਨੇ ਆਪਣੇ ਸੈਕਟਰੀ ਸਾਹਿਬਾਨ ਨੂੰ ਅਤੇ ਉਹਨਾਂ ਨੇ ਫਿਰ ਅੱਗੇ ਜਿੰਨੇ ਵੀ ਸਾਡੇ ਗੁਰੂ ਘਰ ਆਉਂਦੇ ਨੇ ਕੰਢੀ ਏਰੀਏ 'ਚ ਕਹਿ ਲਓ, ਉਹਨਾਂ ਸਾਰਿਆਂ ਦੇ ਨੰਬਰ ਜਾਰੀ ਕਰਕੇ ਸਾਰਿਆਂ ਨੂੰ ਹਦਾਇਤ ਵੀ ਕੀਤੀ ਕਿ ਗੁਰਸੰਗਤ ਵਾਸਤੇ ਜਿੱਥੇ ਵੀ ਕੋਈ ਸੇਵਾ ਦੀ ਲੋੜ ਹੋਵੇ ਤੇ ਉੱਥੇ ਪਹੁੰਚਦੀ ਕਰੋ। ਸਾਡੇ ਗੁਰੂ ਘਰ ਵੱਲੋਂ ਜਿੱਥੇ ਵੀ, ਜਿਵੇਂ ਮੈਨੇਜਰ ਸਾਹਿਬ ਜੀ ਨੇ ਆਪ ਜੀ ਦੇ ਨਾਲ ਸਾਂਝ ਪਾਈ ਹੈ ਕਿ ਉਸ ਦਿਨ ਦੇ ਸਾਰੇ ਤਤਪਰ ਹਨ ਕਿ ਜਿੱਥੇ ਵੀ ਕਿਸੇ ਨੂੰ ਲੋੜ ਪੈਂਦੀ ਹੈ ਪ੍ਰਸ਼ਾਦੇ ਦੀ, ਜਲ ਪਾਣੀ ਦੀ, ਈਵਨ ਰਿਹਾਇਸ਼ ਦੀ, ਦਵਾਈਆਂ ਦੀ ਵੀ, ਉਹ ਸਾਡੇ ਕੋਲ ਆਉਂਦੇ ਨੇ ਅਤੇ ਸਾਡੇ ਖੁਦ ਸੇਵਾਦਾਰ ਉੱਥੇ ਮੈਨੇਜਰ ਸਾਹਿਬ ਨੇ ਡਿਊਟੀ ਲਾਈ ਹੋਈ ਹੈ, ਉੱਥੇ ਪ੍ਰਸ਼ਾਦਾ ਪੱਕਦਾ ਹੈ, ਜੋ ਹੋਰ ਵੀ ਪਦਾਰਥ ਲੰਗਰ ਵਿੱਚ ਤਿਆਰ ਹੁੰਦੇ ਨੇ ਉਹ ਵੀ ਉੱਥੇ, ਜਿੱਥੇ ਹੁਣ ਅਜੇ ਮਹਾਰਾਜ ਦੀ ਕਿਰਪਾ ਆ ਪਰ ਖਤਰਾ ਬਣਿਆ ਹੋਇਆ ਪਾਣੀ ਦੇ ਨਾਲ, ਉੱਥੇ ਜਿਵੇਂ ਪਿੱਛੇ ਆਪਾਂ ਦੇਖਦੇ ਹਾਂ ਇੱਥੇ ਸਾਹਮਣੇ ਸਰਦੁੱਲਾਪੁਰ ਦੇ ਸਾਹਮਣੇ ਬਿਲਕੁਲ ਜਿਹੜਾ ਬੰਨ੍ਹ ਹੈ, ਐਡਵਾਂਸ ਬੰਨ੍ਹ, ਉੱਥੇ ਵੀ ਸੰਗਤ ਲੱਗੀ ਹੋਈ ਹੈ। ਕਿਉਂਕਿ ਜਿਹੜਾ ਹੁਣ ਟੁੱਟ ਚੁੱਕਾ ਹੈ, ਜਿਹੜਾ ਨੁਕਸਾਨ ਹੋ ਗਿਆ ਹੈ, ਉਹਨੂੰ ਤੇ ਵਾਪਸ ਨਹੀਂ ਲਿਆਂਦਾ ਜਾ ਸਕਦਾ, ਪਰ ਜਿਹੜਾ ਬੰਨ੍ਹ ਬਚਾਇਆ ਜਾ ਸਕਦਾ ਉਹਨੂੰ ਬਚਾਉਣ ਵਾਸਤੇ ਸੰਗਤ ਸੇਵਾ ਕਰ ਰਹੀ ਤੇ ਉੱਥੇ ਰੋਜ਼ਾਨਾ ਹੀ ਸੰਗਤਾਂ ਵਾਸਤੇ ਪ੍ਰਸ਼ਾਦੇ, ਪਾਣੀ ਪੀਣ ਵਾਸਤੇ ਜੋ ਵੀ ਉਹ ਹੁਕਮ ਕਰ ਦਿੰਦੀ ਸੰਗਤ, ਉਹ ਉੱਥੇ ਪਹੁੰਚਦੀ ਕਰਦੀ। ਸੋ ਸਾਰੇ ਹੀ ਪ੍ਰਬੰਧ ਵੱਲੋਂ ਜਿੱਥੇ ਕਿਤੇ ਵੀ ਜਿਹੜੇ ਰਿਹਾਇਸ਼ ਵਾਸਤੇ, ਜੇ ਕਿਸੇ ਨੂੰ ਰਿਹਾਇਸ਼ ਦੀ ਸਮੱਸਿਆ ਹੈ ਤਾਂ ਉਹ ਸਰਾਵਾਂ ਦੇ ਜਿਹੜੇ ਦਰਵਾਜ਼ੇ ਨੇ ਉਹ ਖੁੱਲ੍ਹੇ ਹੋਏ ਨੇ। ਭਾਈ ਕੋਈ ਵੀ ਜਿਹੜਾ ਹੜ੍ਹ ਪੀੜਤ ਹੈ ਜਾਂ ਕਿਸੇ ਜ਼ਰੂਰਤਮੰਦ ਨੂੰ ਲੋੜ ਹੈ, ਉਹ ਆ ਕੇ ਗੁਰੂ ਘਰ ਦੇ ਵਿੱਚ ਸ਼ਰਨ ਵੀ ਲੈ ਸਕਦਾ। ਸੋ ਇਹ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂਕਿ ਸੰਗਤ ਦੇ ਸਹਿਯੋਗ ਨਾਲ ਹੀ ਚੱਲਦੀ ਹੈ, ਸਾਡੇ ਗੁਰੂ ਘਰਾਂ ਦੇ ਪ੍ਰਬੰਧ ਵੀ ਸੰਗਤ ਦੇ ਸਹਿਯੋਗ ਨਾਲ ਹੀ ਚੱਲਦੇ ਨੇ। ਇਸ ਕਰਕੇ ਅਸੀਂ ਸਾਰੇ ਭੈਣ ਭਰਾ ਹਾਂ ਅਤੇ ਸੰਪਰਦਾ ਬ੍ਰਹਮ ਗਿਆਨੀ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਤੋਂ ਵਰੋਸਾਈ ਹੋਏ ਮਹਾਂਪੁਰਖ ਸੰਤ ਬਾਬਾ ਸੁੱਖਾ ਸਿੰਘ ਜੀ, ਕਿਉਂਕਿ ਉਹ ਮੇਰੇ ਖਿਆਲ 'ਚ ਵਿਦੇਸ਼ ਨੇ, ਉਹਨਾਂ ਤੋਂ ਪਿੱਛੋਂ ਇੱਥੇ ਜਥੇਦਾਰ ਬਾਬਾ ਹੀਰਾ ਸਿੰਘ ਜੀ ਅਤੇ ਨਾਲ ਭਾਈ ਬਾਬਰ ਸਿੰਘ ਜੀ, ਹੋਰ ਸਾਰੇ ਗੁਰਮੁਖ ਪਿਆਰੇ ਜਿੰਨੇ ਵੀ ਉਹਨਾਂ ਦੇ ਨਾਲ ਸਿੰਘ ਨੇ ਅਤੇ ਮੋਢੇ ਨਾਲ ਮੋਢਾ ਜੋੜ ਕੇ ਇਹ ਸਾਰੀ ਸੇਵਾ ਸੰਗਤਾਂ ਦੀ ਕਰ ਰਹੇ ਨੇ, ਲੰਗਰ ਪ੍ਰਸ਼ਾਦਿਆਂ ਦੀ। ਵੇਖੋ, ਇਹ ਬਹੁਤ ਵੱਡੀ ਸੇਵਾ ਹੈ। ਸੋ ਅੱਜ ਮੈਨੇਜਰ ਸਾਹਿਬ ਦੇ ਨਾਲ ਸਰਦਾਰ ਅਵਤਾਰ ਸਿੰਘ ਜੀ ਜੋ ਬੇਰ ਸਾਹਿਬ ਦੇ ਮੈਨੇਜਰ ਨੇ ਅਤੇ ਦਾਸ ਭਾਈ ਸਤਨਾਮ ਸਿੰਘ ਜੀ ਮੁੱਖ ਗ੍ਰੰਥੀ ਅਤੇ ਨਾਲ ਇੰਚਾਰਜ ਭਾਈ ਸਰਵਣ ਸਿੰਘ ਜੀ ਅਤੇ ਭਾਈ ਦਿਆਲ ਸਿੰਘ ਜੀ ਜੋ ਹੈੱਡ ਰਾਗੀ ਨੇ, ਭਾਈ ਸਰਵਣ ਸਿੰਘ ਜੀ ਇੰਚਾਰਜ ਨੇ ਅਤੇ ਨਾਲ ਭਾਈ ਜਗੀਰ ਸਿੰਘ ਜੀ। ਸਾਰੇ ਹੀ ਸਿੰਘ ਇੱਕ, ਕਿਉਂਕਿ ਸੇਵਾਵਾਂ ਤੇ ਰੋਜ਼ ਹੀ ਆਉਂਦੀਆਂ ਨੇ, ਇੱਕ ਦੋ ਦਿਨ ਛੱਡ ਕੇ ਦੌਰਾ ਵੀ ਕੀਤਾ ਜਾਂਦਾ ਹੈ ਕਿ ਜਿੱਥੇ ਪੁੱਛਿਆ ਜਾਂਦਾ ਸੰਗਤ ਤੋਂ ਕਿ ਸਾਰੀਆਂ ਸੇਵਾਵਾਂ ਚੱਲ ਰਹੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸਮੇਂ ਸੰਗਤ ਦੇ ਨਾਲ ਹੈ, ਕਿਉਂਕਿ ਸੰਗਤ ਦੀ ਬਣਾਈ ਹੋਈ ਸੰਸਥਾ ਹੈ ਜੀ। ਇਸ ਕਰਕੇ ਸਾਧ ਸੰਗਤ ਜੀ, ਜਿਹੜਾ ਹੋਰ ਵੀ ਕੋਈ ਗੁਰਮੁਖ ਪਿਆਰਾ ਸੁਣਦਾ, ਇੱਥੇ ਆ ਕੇ ਮਾਇਆ ਕਰਕੇ ਅਤੇ ਸਰੀਰ ਕਰਕੇ ਜੋ ਵੀ ਸੇਵਾ ਕਰ ਸਕਦਾ ਭਾਈ ਇਹਨਾਂ ਦੀ ਕਰਨੀ ਚਾਹੀਦੀ ਹੈ, ਕਿਉਂਕਿ ਇਹ ਲੋਕ ਨੇ ਜਿਹੜੇ ਕੰਢੀ ਖੇਤਰ ਦੇ, ਇਹ ਸਤਾਏ ਹੋਏ ਨੇ, ਕਿਉਂਕਿ ਪਾਣੀਆਂ ਦੇ ਹਰ ਵਾਰ ਇਹਨਾਂ ਨੂੰ ਬਹੁਤ ਮਾਰ ਪੈਂਦੀ ਹੈ। ਇਹਨਾਂ ਦੀ ਹਰ ਪ੍ਰਕਾਰ ਦੇ ਨਾਲ ਸਹਾਇਤਾ ਕਰਨੀ ਚਾਹੀਦੀ ਹੈ ਜੀ। ਬੇਨਤੀਆਂ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਇੱਥੇ ਨਾਲ ਮੇਰੇ ਨਾਲ ਕੁਝ ਸਿੰਘ ਸਾਹਿਬਾਨ, ਜਿਨ੍ਹਾਂ ਨੇ ਦੱਸਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਤ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਵੱਲੋਂ ਜਿਹੜੀ ਵੱਡੀ ਸੇਵਾਵਾਂ, ਹਰੇਕ ਤਰ੍ਹਾਂ ਦੀ ਜਿੰਨੀਆਂ ਵੀ ਲੋੜਾਂ ਹੈਗੀਆਂ, ਮੌਕੇ ਨੂੰ ਮੁੱਖ ਰੱਖਦੇ ਹੁੰਦੇ ਆ, ਕਿਸ ਤਰ੍ਹਾਂ ਦੀ ਰਿਹਾਇਸ਼ ਦੀ ਲੋੜ, ਲੰਗਰ ਦੀ ਲੋੜ, ਦਵਾਈਆਂ ਦੀ ਲੋੜ, ਉਸ ਚੀਜ਼ ਨੂੰ ਲੈ ਕੇ ਜਿਹੜਾ ਹਰੇਕ ਤਰ੍ਹਾਂ ਜਿਸ ਤਰ੍ਹਾਂ ਦਾ ਵੀ ਹੁਕਮ ਹੁੰਦਾ ਸ਼੍ਰੋਮਣੀ ਕਮੇਟੀ ਵੱਲੋਂ ਤਾਂ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵੱਲੋਂ ਜਿਹੜਾ ਹਰੇਕ ਤਰ੍ਹਾਂ ਦੇ ਇੱਥੇ ਪ੍ਰਬੰਧ ਕੀਤੇ ਜਾਂਦੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਖਾਸ ਤੌਰ ਤੇ ਮੈਂ ਸਿੰਘਾਂ ਦਾ ਸਾਰਿਆਂ ਦਾ ਧੰਨਵਾਦ, ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਹਰੇਕ ਸਮੇਂ ਜਿਹੜਾ ਸਾਡੇ ਸਿੱਖਾਂ ਦੀ, ਸਾਡੇ ਲੋੜਵੰਦਾਂ ਦੀ, ਸਾਡੇ ਕਿਤੇ ਵੀ ਲੋੜ ਪੈਂਦੀ, ਕਿਤੇ ਆਫਤ ਆਉਂਦੀ ਤੇ ਹਰੇਕ ਤਰ੍ਹਾਂ ਦਾ ਜਿਹੜੀ ਮਦਦ ਦੀ ਜਿਹੜਾ ਉਹ ਬਾਂਹ ਫੜਦੇ ਕਿ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।